ਡੈਡੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਗਿਆ ਹਰਮਨ?
ਹਾਂਜੀ ਹਾਂਜੀ ਡੈਡੀ ਜੀ, ਆ ਗਿਆ।
ਹੋਰ ਸੁਣਾ ਪੁੱਤ, ਕਿੱਦਾਂ ਦਾ ਰਿਹਾ ਰਿਜ਼ਲਟ?
ਰਿਜ਼ਲਟ ਡੈਡੀ ਜੀ ਬਹੁਤ ਵਧੀਆ ਆ ਗਿਆ ਮੇਰਾ।
ਅੱਛਾ ਜੀ, ਨੰਬਰ ਸੋਹਣੇ ਆ?
ਹਾਂਜੀ, ਨੰਬਰ ਸੋਹਣੇ ਆ।
ਮਤਲਬ ਪਲੱਸ ਟੂ ਚ ਦਾਖਲਾ ਹੋ ਜਾਊਗਾ?
ਹਾਂਜੀ ਹਾਂਜੀ, ਹੋ ਜੂ ਹੋ ਜੂ।
ਚਲੋ ਸ਼ੇਰ ਪੁੱਤ ਮੇਰਾ ਇਦਾਂ ਪੜ੍ਹੇ ਹੈ।
ਹਾਂਜੀ ਹਾਂਜੀ।
ਗੱਲ ਇਦਾਂ ਵਾ ਹਰਮਨ ਸਿਆਂ, ਗਿਆਰਵੀਂ ਚ ਤਾਂ ਪੁੱਤ ਹਰ ਕੋਈ ਪਾਸ ਹੋ ਜਾਂਦਾ ਵਾ।
ਹਾਂਜੀ ਡੈਡੀ। ਹਾਂਜੀ।
ਗੱਲ ਫਿਰ ਬਣਦੀ ਹੈ ਜੇ ਤੂੰ ਬਾਰ੍ਹਵੀਂ ਚ ਪਹਿਲੇ ਨੰਬਰ ਤੇ ਆਵੇਂ ਤੇ।
ਠੀਕ ਜੀ।
ਠੀਕ ਆ?
ਠੀਕ।
ਜੇ ਪਹਿਲੇ ਬਾਰ੍ਹਵੀਂ ਚ ਪਹਿਲੇ ਨੰਬਰ ਤੇ ਆ ਜਾਣਾ ਨਾ, ਮੇਰਾ ਪੁੱਤ ਜੋ ਵੀ ਕਹੇਗਾ ਮੈਂ ਤੈਨੂੰ ਉਹ ਲੈ ਕੇ ਦਊਂਗਾ।
ਹਾਂਜੀ। ਠੀਕ ਡੈਡੀ, ਕੋਈ ਗੱਲ ਨਹੀਂ ਡੈਡੀ ਜੀ, ਮੈਂ ਆਊਂਗਾ ਜ਼ਰੂਰ ਆਊਂ ਪਹਿਲੇ ਨੰਬਰ ਤੇ।
ਠੀਕ ਆ, ਵਧੀਆ ਤਰੀਕੇ ਨਾਲ ਸੋਹਣੇ ਨੰਬਰ ਲੈ ਕੇ ਆਉਣੇ ਮੇਰੇ ਪੁੱਤ ਨੇ।
ਠੀਕ ਜੀ ਡੈਡੀ।
ਮੈਨੂੰ ਤੇਰੇ ਤੇ ਫਖਰ ਆ, ਠੀਕ ਆ?
ਓਕੇ ਡੈਡੀ ਜੀ।
ਹਾਂ, ਤੇ ਇੰਨਾ ਕਰਨਾ ਵਾ, ਭੈਣ ਤੇਰੀ ਦਾ ਰਿਜ਼ਲਟ ਆਉਣ ਵਾਲਾ ਵਾ।
ਠੀਕ ਜੀ।
ਠੀਕ ਆ, ਆਪਾਂ ਉਹ ਵੀ ਵੇਖਣਾ ਵਾ।
ਠੀਕ।
ਠੀਕ ਆ?
ਹਾਂਜੀ ਹਾਂਜੀ।
ਹਾਂ, ਮੇਰਾ ਸ਼ੇਰ ਪੁੱਤ ਬਹੁਤ ਸੋਹਣੀ ਪੜ੍ਹਾਈ ਕਰਨੀ ਆ।
ਹਾਂਜੀ ਹਾਂਜੀ।
ਤੇ ਮੈਂ ਬਹੁਤ ਖੁਸ਼ ਹਾਂ ਤੇਰੇ ਤੇ ਪਾਸ ਹੋ ਗਿਆ ਤੇ। ਹੈਂ, ਚੱਲ ਕੋਈ ਗੱਲ ਨਹੀਂ, ਚਲੋ।
ਠੀਕ ਜੀ, ਚਲੋ ਠੀਕ ਹੈ ਜੀ। ਹਾਂਜੀ ਓਕੇ।
ਹਰਮਨ।
ਹਾਂਜੀ, ਰਿਜ਼ਲਟ ਆ ਗਿਆ ਉਹਦਾ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਤੇ ਪ੍ਰਭ ਆਪਣੀ ਦਾ ਕਿੱਦਾਂ ਪਤਾ ਲੱਗਾ ਕੁਝ?
ਪ੍ਰਭ ਦਾ ਦੱਸ, ਤੂੰ ਹੀ ਪਤਾ ਕਰਨਾ ਵਾ ਰਿਜ਼ਲਟ ਦਾ, ਪਾਸ ਵਾ ਹਰਮਨ?
ਹਾਂ, ਹਰਮਨ ਤੇ ਪਾਸ ਹੋ ਗਿਆ ਵਾ।
ਹਾਂਜੀ ਮੰਮੀ।
ਅੱਛਾ, ਤੇ ਪ੍ਰਭ ਦਾ ਵੀ ਪਤਾ ਕਰਕੇ ਆਓ ਫਿਰ।
ਚਲੋ ਕੋਈ ਨਹੀਂ, ਕਰ ਲੈਂਦੇ ਪ੍ਰਭ ਦਾ ਪਤਾ।
ਮੰਮੀ ਸਤਿ ਸ਼੍ਰੀ ਅਕਾਲ, ਡੈਡੀ ਸਤਿ
ਸਤਿ ਸ੍ਰੀ
ਸਤਿ
ਸ਼੍ਰੀ ਅਕਾਲ।
ਅਕਾਲ।
ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਦਾਂ ਮੇਰੇ ਪੁੱਤ ਦਾ ਰਿਜ਼ਲਟ ਦਾ ਕੀ ਬਣਿਆ?
ਆ ਗਿਆ ਡੈਡੀ ਜੀ ਰਿਜ਼ਲਟ।
ਅੱਛਾ ਜੀ, ਤੇ ਪੁੱਤ ਨੰਬਰ ਕਿੰਨੇ ਆਏ ਆ?
ਹਾਂਜੀ। ਵਧੀਆ ਆਏ ਸਾਰਿਆਂ ਚੋਂ।
ਠੀਕ ਹੈ ਜੀ, ਮੈਨੂੰ ਲੱਗਦਾ ਪਹਿਲੇ ਨੰਬਰ ਤੇ ਆਈ ਧੀ ਮੇਰੀ, ਹੈ ਨਾ?
ਹਾਂਜੀ। ਹਾਂਜੀ ਹਾਂਜੀ, ਸਾਰਿਆਂ ਚੋਂ ਵਧੀਆ ਆਏ।
ਤੇ ਹਰਮਨ ਦੇ ਡੈਡੀ, ਫਿਰ ਪ੍ਰਭ ਨੂੰ ਅੱਗੇ ਹੁਣ ਪਾਈਏ?
ਠੀਕ ਹੈ ਜੀ। ਨਾ, ਬਿਲਕੁਲ।
ਬਿਲਕੁਲ ਕਿਉਂ ਨਹੀਂ?
ਰੱਬ ਦੀ ਮੰਮੀ ਮੇਰੀ ਸੁਣ ਲੈ ਗੱਲ। ਗੱਲ ਇਦਾਂ ਵਾ, ਕੁੜੀ ਨੇ ਦਸਵੀਂ ਕਰ ਲਈ, ਨੰਬਰ ਸੋਹਣੇ ਆ ਗਏ, ਠੀਕ ਆ? ਘਰ ਦੇ ਵਿੱਚ ਕੰਮ ਕਾਰ ਵਾਸਤੇ ਵੀ ਚਾਹੀਦਾ ਕੋਈ ਚੀਜ਼। ਮੈਂ ਆਪਣੇ ਪੁੱਤ ਨੂੰ ਨਾ ਸਰਕਾਰੀ ਨੌਕਰੀ ਤੇ ਲਵਾਉਣਾ ਪੜ੍ਹਾ ਕੇ। ਠੀਕ ਆ ਸੁੱਖ ਦੀ ਮੰਮੀ?
ਹਰਮਨ ਦੇ ਡੈਡੀ, ਮੇਰੀ ਗੱਲ ਸੁਣ ਲਓ ਇੱਕ। ਮੈਂ ਆਪਣੀ ਕੁੜੀ ਨੂੰ ਪੜਾਉਣਾ ਵਾ ਤੇ ਪੜਾਉਣਾ ਵਾ, ਠੀਕ ਵਾ ਨਾ? ਮੇਰਾ ਵੀ ਕੋਈ ਸੁਪਨਾ ਵਾ, ਠੀਕ ਵਾ ਨਾ? ਮੈਂ ਉਹਨੂੰ ਪੁਲਿਸ ਵਾਲੀ ਚਾਹੇ ਨਰਸ ਬਣਾਉਣਾ ਵਾ, ਠੀਕ ਵਾ ਨਾ? ਤੇ ਮੇਰੀ ਕੁੜੀ ਦੇ ਵਿੱਚ ਕੋਈ ਲੋੜ ਨਹੀਂ ਆ ਕਹਿੰਦੀ ਵੀ ਨਹੀਂ ਪਾਉਣਾ, ਨਹੀਂ ਪਾਉਣਾ, ਤੇ ਮੈਂ ਪਾਉਣਾ ਵਾ ਤੇ ਪਾਉਣਾ ਵਾ।
ਵੇਖ ਲਊ ਮੈਂ, ਵੇਖ ਲਊ ਮੈਂ, ਵੇਖ ਲਊ ਪ੍ਰਭ ਦੀ ਮੰਮੀ, ਤੂੰ ਕਿੰਨਾ ਕੁੜੀਆਂ ਨੂੰ ਪੜ੍ਹਾਉਣੀ ਆ ਤੇ ਕਿਹੜੇ ਤੂੰ ਸਟਾਫ ਨਰਸਾਂ ਲਵਾਉਣੀ ਤੇ ਕਿਹੜੇ ਤੂੰ ਪੁਲਿਸ ਵਾਲੀਆਂ ਬਣਾਉਣੀ ਆ। ਮੈਂ ਇੱਥੇ ਹੀ ਆ, ਲੇਕਿਨ ਪੁੱਤ ਮੇਰਾ ਪੜੂਗਾ।
ਕੋਈ ਗੱਲ ਨਹੀਂ, ਵੇਖ ਲਿਓ ਤੁਸੀਂ, ਵੇਖ ਲਿਓ। ਤੇਰੇ ਪੁੱਤ ਨੇ ਨਿਕੰਮਾ ਹੀ ਰਹਿਣਾ ਈ, ਮੇਰੀ ਕੁੜੀ ਨੇ ਪੜ੍ਹਨਾ ਹੀ।
ਉਹ ਇਹ ਕਿਹੋ ਜਿਹੀਆਂ ਗੱਲਾਂ ਮਾਰੀ ਜਾਨੀ ਇਹਨੂੰ?
ਉਹ ਜਿਹੜੀ ਪੜ੍ਹਦੀ ਆ ਚੌਵੀ ਘੰਟੇ, ਉਹਨੂੰ ਤੁਸੀਂ ਕਹਿੰਦੇ ਉਹਨੂੰ ਪੜਾਉਣਾ ਨਹੀਂ, ਜਿਹੜਾ ਮੋਬਾਈਲ 'ਚ ਵੜਿਆ ਰਹਿੰਦਾ ਉਹਨੂੰ ਕਹਿੰਦੇ ਪੜਾਉਣਾ ਵਾ।
ਮੇਰੇ ਪੁੱਤ ਨੂੰ ਏਦਾਂ ਨਾ ਕਹਿ, ਮੈਨੂੰ ਪਤਾ ਜਿੰਨਾ ਮੇਰਾ ਪੁੱਤ ਪੜਦਾ, ਠੀਕ ਆ?
ਵੇਖ ਲੂੰਗੀ ਤੇਰੇ ਪੁੱਤ ਨੂੰ ਵੀ, ਤੇਰਾ ਪੁੱਤ ਲੱਗਦਾ ਕਿ ਮੇਰੀ ਕੁੜੀ ਲੱਗਦੀ ਆ।
ਸਾਰਾ ਮੈਂ ਜਾਣਦਾ ਇਹਨੂੰ। ਵੇਖ ਲੂੰਗਾ ਫਿਰ, ਕਰਨੀ ਜੋ ਕਰਨਾ ਤੂੰ।
ਵੇਖ ਲਿਓ। ਪ੍ਰਭ, ਤੇਰਾ ਕਰਕੇ ਨਾ ਮੈਂ ਤੇਰੇ ਡੈਡੀ ਨਾਲ ਅੱਜ ਲੜ ਪਈ ਆ, ਠੀਕ ਵਾ ਨਾ?
ਹਾਂਜੀ। ਹਾਂਜੀ।
ਤੇ ਤੂੰ ਮੇਰਾ ਪੁੱਤ ਕੁਝ ਪੜ੍ਹ ਕੇ ਤੇ ਦੱਸਣਾ ਹੀ ਹੋ, ਠੀਕ ਵਾ?
ਹਾਂ, ਤੇ ਮੈਂ ਤੈਨੂੰ ਅੱਗੇ ਪਾਉਂਗੀ, ਤੂੰ ਬੋਲ ਪਗਾਉਣੇ ਹੀ ਹੋ, ਠੀਕ ਵਾ?
ਮੰਮੀ ਹਾਂਜੀ ਹਾਂਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਕੁਛ ਨਾ ਕੁਛ ਬਣੂੰਗੀ ਜੇ ਤੁਹਾਨੂੰ ਮੇਰੇ ਤੇ ਇੰਨਾ ਯਕੀਨ ਆ ਨਾ।
ਹਾਂ, ਮੇਰਾ ਪੁੱਤ ਬਣ ਕੇ ਤੇ ਇਹਨਾਂ ਦੀਆਂ ਅੱਖਾਂ ਇੱਕ ਵਾਰੀ ਖੋਲਣੀਆਂ ਈ ਓ, ਠੀਕ ਵਾ?
ਹਾਂਜੀ।
ਹਾਂ, ਜਿਹੜੇ ਮੂੰਹ ਨਾਲ ਇਹ ਕਹਿੰਦੇ ਆ ਨਾ ਤੇਰੀ ਧੀ ਨੇ ਕੁਝ ਨਹੀਂ ਬਣਨਾ, ਤੇ ਇਹਨਾਂ ਨੂੰ ਬਣ ਕੇ ਦੱਸਣਾ ਹੀ ਓ, ਠੀਕ ਵਾ?
ਹਾਂਜੀ।
ਹਾਂ।
ਹਰਮਨ, ਪਹਿਲਾਂ ਹੁਣ ਤੇਰੀ ਮਾਂ ਦੇ ਨਾਲ ਮੇਰੀ ਝੜਪ ਹੋਈ ਆ ਪੂਰੀ, ਵੇਖਿਆ ਨਾ ਕਿੱਦਾਂ ਗੱਲਾਂ ਕਰਦੀ ਆ ਮਾਂ ਤੇਰੀ।
ਹਾਂਜੀ ਡੈਡੀ। ਹਾਂਜੀ ਹਾਂਜੀ। ਹਾਂਜੀ।
ਤੇ ਪੁੱਤ ਮੈਨੂੰ ਤੇਰੇ ਤੇ ਆਸ ਆ ਕਿ ਤੂੰ ਹੁਣ ਆਪ ਜਿਹੜਾ ਕੰਮ ਕਰਨ ਡਿਆ ਨਾ, ਮੈਨੂੰ ਸਕੂਲੇ ਤੈਨੂੰ ਮੈਂ ਪਾ ਦੇਣਾ ਵਾ।
ਹਾਂਜੀ ਹਾਂਜੀ।
ਤੇ ਪੁੱਤ ਮੇਰਾ ਸਕੂਲੇ ਜਿੱਦਾਂ ਹੁਣ ਚੰਗੇ ਨੰਬਰ ਲੈ ਕੇ ਆਇਆ ਨਾ, ਇਦਾਂ ਹੀ ਚੰਗੇ ਨੰਬਰ ਲੈ ਕੇ ਆਉਣਾ ਵਾ। ਤੇ ਮੇਰੇ ਪੁੱਤ ਨੇ ਮੇਰਾ ਸਿਰ ਉੱਚਾ ਕਰਨਾ ਵਾ।
ਠੀਕ ਹੈ। ਠੀਕ ਹੈ।
ਇਹ ਨਾ ਹੋਵੇ ਕਿ ਤੇਰੀ ਮਾਂ ਮੁੜ ਕੇ ਕਵੇ ਲੈ ਇਹਦਾ ਪੁੱਤ ਨਿਕੰਮਾ, ਇਹਦਾ ਪੁੱਤ ਨਸ਼ਿਆੜੀ, ਇਹਦਾ ਪੁੱਤ ਜੇ। ਮੇਰਾ ਪੁੱਤ ਮੇਰੀ ਲਾਜ ਜਿਹੜੀ ਆ ਤੇਰੇ ਹੱਥ ਦੇ ਵਿੱਚ ਆਉਣ।
ਠੀਕ ਹੈ।
ਇਹ ਆ ਕਿ ਮੇਰਾ ਸਿਰ ਉੱਚਾ ਕਰਾ ਕੇ ਦੱਸਣਾ ਵਾ, ਠੀਕ ਆ?
ਕੋਈ ਗੱਲ ਨਹੀਂ ਡੈਡੀ ਜੀ, ਜੇ ਤੁਹਾਨੂੰ ਵਿਸ਼ਵਾਸ ਆ ਤੇ ਮੈਂ ਪੜ੍ਹ ਕੇ ਦੱਸੂ ਤੁਹਾਨੂੰ ਤੇ ਕੁਝ ਬਣ ਕੇ ਦੱਸੂਗਾ।
ਚੱਲ ਲੈ ਪੁੱਤਰਾ, ਇਹੀ ਤੇ ਗੱਲ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ ਸੀ।
ਹਾਂਜੀ ਹਾਂਜੀ।
ਤੇ ਹਰਮਨ ਸਿਆਂ ਹੁਣ ਤੂੰ ਨਾ ਪੜ੍ਹ ਕੇ ਤੇ ਕੁਝ ਬਣ ਕੇ ਦੱਸਣਾ ਮੇਰੇ ਪੁੱਤ ਨੇ, ਠੀਕ ਆ?
ਠੀਕ ਹੈ ਡੈਡੀ ਜੀ।
ਹਾਂ ਚਲੋ ਠੀਕ ਆ ਪੁੱਤ।
ਹਾਂਜੀ।
ਰੱਬ ਤੂੰ ਪੜ੍ਹਨੀ ਆ ਤੇ ਜਾ ਚਾਹ ਬਣਾ ਕੇ ਲਿਆ ਘੁੱਟ।
ਹਾਂਜੀ। ਬਣਾਉਣੀ।
ਪ੍ਰਭ, ਬਹਿ ਜਾ ਤੂੰ, ਪੜ੍ਹ ਆਪਣਾ। ਤੁਸੀਂ ਹਰਮਨ ਦੇ ਡੈਡੀ ਮੈਨੂੰ ਕਹਿ ਦਿੰਦੇ ਵੀ ਸਿਮਰਨ ਚਾਹ ਬਣਾ ਲਾ, ਹੈਂ? ਉਹਨੂੰ ਪੜ੍ਹਦੀ ਨੂੰ ਕੁੜੀ ਨੂੰ ਠਾਲਣ ਦੇ ਆ, ਇਹ ਕੰਮ ਸਹੀ ਤੁਹਾਡੇ ਵਾਸਤੇ?
ਤੇ ਮੈਨੂੰ ਕੀ ਪਤਾ ਤੁਸੀਂ ਕਿੱਥੇ ਗਏ, ਮੈਨੂੰ ਤਾਂ ਹੁਣ ਜਿਹਨੂੰ ਦੇ- ਦਿਖਿਆ ਮੈਨੂੰ ਤਾਂ ਮੈਂ ਉਹਨੂੰ ਹੀ ਕਹਿਣਾ ਵਾ।
ਅੱਗੋਂ ਪਿੱਛੋਂ ਤੇ ਮੈਨੂੰ ਆਵਾਜ਼ ਮਾਰ ਦੇਣਾ।
ਤੇ ਕੀ ਹੋ ਗਿਆ ਜੇ ਮੈਂ ਕੁੜੀ ਨੂੰ ਕਹਿ ਤਾ ਚਾਹ ਬਣਾਉਂਦੇ?
ਹੁਣ ਵੀ ਤੇ ਆਵਾਜ਼ ਮਾਰ ਸਕਦੇ ਨੇ, ਸਿਮਰਨ ਚਾਹ ਬਣਾ ਲਾ।
ਕੋਈ ਨੀ ਮੰਮੀ, ਮੈਂ ਬਣਾ ਲਈ ਹੁਣੇ।
ਤੂੰ ਬਹਿ ਇੱਥੇ, ਮੈਂ ਚਾਹ ਆਪੇ ਬਣਾ ਕੇ ਲਿਆਉਣੀ ਆ, ਬਹਿ ਜਾ। ਹੱਦ ਹੋ ਗਈ ਤੁਹਾਡੇ ਵਾਲੀ।
ਜਿਆਦੀਆਂ ਜਿਆਦੀਆਂ ਗੱਲਾਂ ਨਾ ਕਰਿਆ ਕਰ ਚੰਗਾ।
ਚਾਹ ਮੰਗਣੀ ਹੁੰਦੀ ਤੇ ਮੇਰੇ ਕੋਲ ਮੰਗਿਆ ਕਰੋ ਚੰਗਾ, ਉਹਨੂੰ ਪੜ੍ਹਦੀ ਨੂੰ ਨਹੀਂ ਠਾਲਣਾ।
ਜਾ ਜਾ ਕੇ ਬਣਾ ਲਿਆ ਚਾਹ।
ਬਣਾ ਲਿਆਉਂਦੀ ਆ।
ਯਾਰ ਪਤਾ ਨਹੀਂ ਕਿੱਦਾਂ ਦੀ ਜਨਾਨੀ ਆ, ਇਹਦਾ ਸੁਭਾਅ ਹੀ ਚਿੜਚਿੜਾ ਜਿਹਾ ਹੁੰਦਾ ਜਾਂਦਾ ਵਾ ਦਿਨੋਂ ਦਿਨ ਹੀ। ਜਦੋਂ ਮੈਂ ਕੋਈ ਗੱਲ ਚੰਗੀ ਕਰਦਾ ਮੈਨੂੰ ਆ ਗਿਆ ਟੁੱਟ ਕੇ ਪੈ ਜਾਂਦੀ ਹੈ, ਕਿਉਂ ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ। ਚਲੋ ਕੋਈ ਗੱਲ ਨਹੀਂ।
ਪੀਓ ਚਾਹ।
ਚਾਹ ਲੈ ਕੇ ਨਹੀਂ ਅਜੇ ਤੱਕ ਬਾਸੀਆਂ ਆਉਂਦੀਆਂ ਯਾਰ।
ਆ ਲੈ, ਪੀਓ ਚਾਹ। ਪ੍ਰਭ, ਚਾਹ ਪੀ ਲਾ।
ਹਾਂਜੀ।
ਹਰਮਨ, ਹਰਮਨ, ਆਪਣੇ ਮੁੰਡੇ ਦੇ ਕਾਰਨਾਮੇ ਆ ਵੇਖ ਲੋ, ਸਵੇਰ ਦਾ ਗੇਮ 'ਚ ਵੜਿਆ, ਪੜਾ ਲੋ ਇਹਨੂੰ।
ਕੀ ਕਾਰਨਾਮੇ ਆ? ਉਹਨੇ ਪੜ੍ਹ ਲਿਆ ਹੋਣਾ ਵਾ।
ਸੌ ਵਾਰੀ ਮੈਂ ਹੁਣ ਕਹਿਤਾ ਚਾਹ ਪੀ ਲਾ ਹਰਮਨ ਚਾਹ, ਆਵਾਜ਼ ਨਹੀਂ ਮੁੰਡੇ ਨੇ ਸੁਣੀ ਤੇ ਚਾਹ ਚੁੱਕ ਲਾ ਮੈਂ।
ਕਾਕਾ ਚਾਹ ਨਹੀਂ ਪੀਂਦਾ? ਮਾਂ ਤੇਰੀ ਕਦੋਂ ਦੀ ਕਹਿ ਰਹੀ ਤੈਨੂੰ।
ਲੱਗਾ ਡੈਡੀ ਜੀ।
ਮੇਰੀ ਸੁਣ ਲੈ ਗੱਲ, ਮੈਂ ਜਦੋਂ ਦਾ ਇੱਥੇ ਘਰ ਆਇਆ ਨਾ, ਉਦੋਂ ਦਾ ਮੈਂ ਵੇਖਣ ਡਿਆ ਵੀ ਗੁੜੀਆ ਪੜ੍ਹਨ ਡਈ ਆ, ਠੀਕ ਆ।
ਹਾਂਜੀ ਹਾਂਜੀ।
ਆ ਮਾਂ ਤੇਰੀ ਨੇ ਮੈਨੂੰ ਤਿੰਨ ਦਿਨ ਤਿੰਨ ਚਾਰ ਦਿਨ ਹੋ ਗਏ ਕਹਿੰਦੀ ਨੂੰ ਇਹ ਮੁੰਡਾ ਨਹੀਂ ਇਹ ਪੜ੍ਹਦਾ, ਮੁੰਡਾ ਨਹੀਂ ਇਹ ਪੜ੍ਹਦਾ, ਲੇਕਿਨ ਮੈਂ ਇਹਦੀਆਂ ਗੱਲਾਂ ਤੇ ਨਹੀਂ ਗਾ ਕਰਦਾ ਅਸਰ, ਕਿਉਂਕਿ ਮੈਨੂੰ ਪਤਾ ਨਾ ਵੀ ਤੇ ਮਤਲਬ ਚੱਲਦੀ ਹੋਰ ਹਿਸਾਬ ਨਾਲ।
ਹਰਮਨ ਦੇ ਡੈਡੀ, ਫੋਨ ਤੇ ਏਡਾ ਵੱਡਾ ਲਿਆ ਕੇ ਦਿੱਤਾ ਉਹਨੂੰ, ਹੈ ਉਹਨੇ ਵਿਗੜਨਾ ਹੀ ਆ।
ਤੁਸੀਂ ਨਾ ਜ਼ਿਆਦੀਆਂ ਗੱਲਾਂ ਨਾ ਕਰਿਆ ਕਰੋ, ਮੈਂ ਉਹਨੂੰ ਬਥੇਰਾ ਸਮਝਾਉਣਾ ਵਾ, ਠੀਕ ਆ। ਮੈਂ ਬਹੁਤ ਸਮਝਾਉਣਾ, ਉਹਨੇ ਸਮਝ ਜਾਣਾ ਵਾ। ਜੇ ਉਹਨੂੰ ਫੋਨ ਹੁਣੇ ਤੇ ਜੇ ਫੋਨ ਫੜਿਆ ਉਹਨੇ ਤੇ ਤੁਸੀਂ ਹਰ ਗੱਲ ਤੇ ਟਿੱਪਣੀ ਲੈ ਲੈਂਦੇ ਹੋ।
ਤੁਸੀਂ ਤਾਂ ਪੜਦੇ ਪਾਉਂਦੇ ਰਹਿੰਦੇ, ਉਹ ਸਵੇਰ ਦਾ ਮੋਬਾਈਲ 'ਚ ਨਾ ਗੇਮ ਖੇਡਣ ਡਿਆ ਵਾ।
ਕੀ ਗੱਲ, ਤੇ ਸਵੇਰ ਦਾ ਮੋਬਾਈਲ ਫੜਿਆ?
ਨਹੀਂ ਡੈਡੀ ਜੀ, ਹੁਣ ਜੇ ਪੜ੍ਹਿਆ ਮੈਂ।
ਇਹ ਫੜਿਆ ਵਾ?
ਹਾਂਜੀ।
ਕਦੋਂ ਦਾ ਤੇ ਫੋਨ ਫੜਿਆ, ਕਿਉਂ ਅੱਖਾਂ 'ਚ ਕੱਟਾ ਪਾਉਣ ਡਿਆ ਤੂੰ, ਹੈ?
ਏਦਾਂ ਨਾ ਕਰਿਆ ਕਰੋ ਵੀ, ਜੇ ਕਿਤੇ ਵੇਖ ਲਿਆ ਉਹਨੇ ਦੋ ਘੜੀਆਂ, ਉਹਦੀ ਜਾਨ ਖਾਣ ਨੂੰ ਪਏ ਰਹਿੰਦੇ ਤੁਸੀਂ।
ਹਰਮਨ ਦੇ ਪਾਪਾ, ਤੁਸੀਂ ਨਹੀਂ ਸਮਝਦੇ, ਉਹ ਕੁੜੀ ਪੜ੍ਹਦੀ ਰਹਿੰਦੀ ਆ ਤੇ ਇਹ ਗੇਮ ਖੇਡਦਾ ਰਹਿੰਦਾ ਵਾ।
ਕੋਈ ਗੱਲ ਨਹੀਂ, ਖੇਡ ਲੈਣ ਦੋ, ਇਹ ਪਤਾ ਉਦੋਂ ਨਹੀਂ ਲੱਗੂਗਾ ਜਦੋਂ ਦਾ ਰਿਜ਼ਲਟ ਆਊਗਾ ਇਹਦਾ।
ਚਲ ਠੀਕ ਵਾ।
ਤੁਸੀਂ ਨਾ ਇੰਨਾ ਟੈਨਸ਼ਨ ਲਿਆ ਕਰੋ। ਆ ਭਾਂਡੇ ਚੁੱਕੋ ਤੇ ਜਾਓ।
ਰੱਖ ਪ੍ਰਭੂ ਵੀ।
ਜਦੋਂ ਵੇਖੋ ਨਿਆਣਿਆਂ ਦੁਆਲੇ ਚੜੀ ਰਹਿੰਦੀ, ਹੋਰ ਇਹਨੂੰ ਕੋਈ ਕੰਮ ਹੀ ਨਹੀਂ ਇਹਨੂੰ। ਜਦੋਂ ਵੇਖੋ ਮੁੰਡੇ ਦੁਆਲੇ ਚੜੀ ਰਹਿੰਦੀ, ਜਦੋਂ ਵੇਖੋ ਮੁੰਡੇ ਦੁਆਲੇ ਚੜੀ ਰਹਿੰਦੀ। ਮੈਨੂੰ ਤੇ ਸਮਝ ਨਹੀਂ ਆਉਂਦੀ। ਮੇਰੇ ਸਾਹਮਣੇ ਤੇ ਚੰਗਾ ਭਲਾ ਪੜ੍ਹਦਾ ਵਾ, ਜਦੋਂ ਵੇਖੋ ਹਰਮਨ ਦੇ ਡੈਡੀ ਇਹ ਨਹੀਂ ਪੜ੍ਹਦਾ, ਮੋਬਾਈਲ ਲੈ ਕੇ ਰੱਖਤਾ ਇਹਨੂੰ। ਇਹਨੂੰ ਮੈਂ ਆਲੋ ਕਰਕੇ ਤੇ ਮੋਬਾਈਲ ਲੈਤਾ ਉਹਨੇ ਲੋਕਾਂ ਨਾਲੋਂ, ਪੜ੍ਹਨ ਵਾਸਤੇ ਲੈ ਕੇ ਦਿੱਤਾ ਉਹਨੂੰ, ਪੜ੍ਹਦਾ ਰਹਿੰਦਾ ਵਾ। ਕੁੜੀ ਪੜ੍ਹਦੀ ਮੇਰੀ ਕੁੜੀ ਪੜ੍ਹਦੀ, ਲਾ ਲਈ ਇਹਨੂੰ, ਲਾ ਲਾੜ ਕੁੜੀ ਨੂੰ ਤੂੰ ਨਾ ਪੜੂਗਾ ਤਾਂ ਮੈਂ ਵੇਖ ਲੂੰ ਆਪੇ। ਪਤਾ ਨਹੀਂ ਕਿਹੜੀਆਂ ਕੰਮਾਂ 'ਚ ਪਈ ਰਹਿੰਦੀ। ਘੰਟਾ ਹੋ ਗਿਆ ਮੈਨੂੰ ਤੇਰੇ ਨਾਲ ਵੇਂਦੇ ਨੂੰ, ਮੋਬਾਈਲ ਚਲਾਈ ਜਾਂਦੇ ਆ, ਪੜ੍ਹਨਾ ਕਿੰਨੇ ਆ?
ਇਹ
ਮੋਬਾਈਲ ਹੀ ਵੇਖ ਬਸ, ਸਾਰੀ ਦਿਹਾੜੀ ਮੋਬਾਈਲ ਹੀ ਵੇਖੀ ਜਾਈਂ। ਕੁੜੀ ਲਾਗੇ ਤੇਰੇ ਪੜ੍ਹਨ ਡਈ ਆ, ਤੈਨੂੰ ਮਾਸਾ ਸ਼ਰਮ ਹੈ ਕਿ ਨਹੀਂ ਕੋਈ ਪੜ੍ਹਨਾ? ਦੇ ਮੋਬਾਈਲ ਇੱਧਰ ਮੇਰੇ ਵੱਲ।
ਆ ਲਓ ਡੈਡੀ ਜੀ, ਪੜ੍ਹ ਲੈਣਾ।
ਮੋਬਾਈਲ ਨਹੀਂ ਚਾਹੀਦਾ ਮੈਨੂੰ, ਮੋਬਾਈਲ ਰੱਖ ਆਪਣੇ ਕੋਲੇ। ਮੈਨੂੰ ਤੇਰਾ ਰਿਜ਼ਲਟ ਚਾਹੀਦਾ ਵਾ।
ਠੀਕ ਜੀ।
ਆ ਪੇਪਰ ਆਉਣ ਹੀ ਵਾਲੇ ਨੇ ਤੁਹਾਡੇ, ਤੇ ਕੁੜੀ ਰਾਤ ਦਿਨ ਤਿਆਰੀ ਕਰਦੀ ਆ, ਕਿਤੇ ਉਹਦੇ ਵੱਲ ਵੇਖ ਕੇ ਪੜ੍ਹ ਲਿਆ ਕਰ।
ਹਾਂਜੀ।
ਤੇਰੇ ਤੇਰੀਆਂ ਗੱਲਾਂ ਦੇ ਤੋਂ, ਇਹਨਾਂ ਗੱਲਾਂ ਤੋਂ ਤੇਰੀ ਮਾਂ ਦੇ ਨਾਲ ਮੇਰੀ ਲੜਾਈ ਹੁੰਦੀ ਹੈ। ਮੈਨੂੰ ਕਦੇ ਉਹ ਕਹਿੰਦੀ ਆ ਵੇਖ ਲਈ ਪੜ੍ਹਾ ਲਈ ਇਹਨੂੰ, ਵੇਖ ਲੂੰ ਮੈਂ। ਪੁੱਤ ਇਦਾਂ ਦੇ ਕੰਮ ਨਹੀਂ ਕਰੀ ਜਾਈਦੇ, ਮੈਨੂੰ ਤੇਰੇ ਤੇ ਆਸਾਂ ਬੜੀਆਂ ਨੇ।
ਠੀਕ ਹੈ, ਕੋਈ ਨੀ।
ਤੇ ਖਾਲੀ ਤੈਨੂੰ ਮੋਬਾਈਲ ਨੇ ਰਿਜ਼ਲਟ ਨਹੀਂ ਗਾ ਦੇਣਾ। ਮੋਬਾਈਲ 'ਚ ਹੀ ਵੜਿਆ ਰਹਿਣਾ ਰਾਤ ਦਿਨ, ਮੋਬਾਈਲ 'ਚ ਹੀ ਵੜਿਆ ਰਹਿਣਾ। ਇਹ 'ਚ ਕੀ ਕੀ ਲੱਭਦਾ ਹੁੰਦਾ ਇਹ 'ਚ?
ਉੱਦਾਂ ਹੀ ਡੈਡੀ ਜੀ, ਗੇਮ ਗੂਮ ਖੇਡ ਲਈ।
ਗੇਮ ਖੇਡਦਾ। ਉਹ ਮੈਨੂੰ ਕਹਿੰਦੀ ਤੇਰਾ ਪੁੱਤ ਬਹੁਤ ਪੜ੍ਹਦਾ, ਤੇ ਮੈਂ ਉਹਨੂੰ ਕਰੀ ਕਹਿੰਦਾ ਮੋਬਾਈਲ ਤੇ ਪੜ੍ਹਦਾ। ਚੰਗਾ ਮੋਬਾਈਲ ਤੇ ਹੁਣ ਮੈਂ ਹੁਣੇ ਆ ਕੇ ਵੇਖਿਆ ਤੇ ਤੂੰ ਤੇ ਉਹਨੂੰ ਗੇਮ ਡਿਆ ਖੇਡਣ। ਇਹ ਪਬਜੀ ਨੇ ਕੀ ਦੇਣਾ ਤੈਨੂੰ? ਥੋੜੀ ਬਹੁਤੀ ਸ਼ਰਮ ਕਰ ਲਾ, ਉਹ ਤੋਂ ਪੇਪਰ ਆਉਂਦੇ ਆ, ਠੀਕ ਆ?
ਠੀਕ ਹੈ ਡੈਡੀ।
ਤੇ ਪੜ੍ਹ ਇਹਨੂੰ ਦੋ ਘੰਟੇ ਲਾ ਕੇ ਪੜ੍ਹ। ਜੇ ਹੁਣ ਮੋਬਾਈਲ ਵੇਖ ਲਿਆ ਨਾ ਮੈਂ ਤੇਰੇ ਹੱਥ 'ਚ, ਮੈਂ ਆ ਗਿਆ ਦਸ ਮਿੰਟਾਂ 'ਚ, ਠੀਕ ਆ? ਆਉਂਦੇ ਮੇਰੇ ਮੋਬਾਈਲ ਨਹੀਂ ਚਾਹੀਦਾ ਤੇਰੇ ਹੱਥ 'ਚ।
ਹਰਮਨ ਤੇ ਪੜ੍ਹ ਲਿਆ ਹੁਣ ਹੈ, ਏਦਾਂ ਪੜ੍ਹੇ ਮੇਰਾ ਪੁੱਤ ਤੇ ਮੈਨੂੰ ਵੀ ਪਤਾ ਲੱਗੇ। ਇਹਦੀ ਮਾਂ ਕੋ ਮੈਨੇ ਕਹਣਾ ਸੋਣਾ। ਪ੍ਰਭ, ਜਾ ਪੁੱਤ, ਮੰਮੀ ਤੇਰੀ ਸੱਦਣ ਡਈ ਆ, ਜਾਂ ਕੰਮ ਹੋਣਾ ਕੋਈ, ਜਾ ਮੇਰਾ ਪੁੱਤ ਕੰਮ ਕਰ ਲੂਗੀ ਹੈ, ਫੇਰ ਪੜ੍ਹ ਲਿਓ।
ਹਾਂਜੀ। ਹਾਂਜੀ।
ਹਾਂ ਹਰਮਨ, ਆ ਗਿਆ ਵਾ?
ਹਾਂਜੀ ਮੰਮੀ, ਆ ਗਿਆ।
ਤੇ ਰਿਜ਼ਲਟ ਦਾ ਕੀ ਬਣਿਆ ਤੇਰਾ?
ਰਿਜ਼ਲਟ ਤੇ ਆ ਗਿਆ ਵਾ।
ਆ ਗਿਆ ਵਾ? ਪਾਸ ਵਾ?
ਹਾਂਜੀ ਹਾਂਜੀ। ਨਹੀਂ ਮੰਮੀ, ਪਾਸ ਨਹੀਂ।
ਹਾਂ, ਮੈਨੂੰ ਤੇ ਅੱਗੇ ਤੇਰੇ ਹ- ਹਰਮਨ ਕਰਤੂਤ ਦਾ ਪਤਾ ਸੀ।
ਫੇਲ ਹੋ ਗਿਆ।
ਚੌਵੀ ਚੌਵੀ ਘੰਟੇ ਤੂੰ ਮੋਬਾਈਲ ਵੇਖਣਾ ਰਹਿਣਾ ਸੀ, ਹੈਂ? ਤੇ ਤੇਰੇ ਕੋਲ ਕੀ ਜਦ ਤੈਨੂੰ ਕਹਿਣਾ ਤੇਰੇ ਪਿਓ ਨੇ ਮੇਰੇ ਤੇ ਉਹ ਖੇਡ ਦੇਣੀ ਹੈ, ਜਦੋਂ ਨੀ ਮੇਰੇ ਨਾਲ ਲੜਨ ਡੈ ਪੈਣਾ ਵੀ ਨਹੀਂ ਮੇਰਾ ਮੁੰਡਾ ਪੜ੍ਹਦਾ, ਮੇਰਾ ਮੁੰਡਾ ਪੜ੍ਹਦਾ, ਤੂੰ ਜਾਣ ਕੇ ਕਰਦੀ ਆ। ਤੇ ਆ ਜਾਣ ਕੇ ਹੁਣ ਹੋਇਆ ਵਾ। ਮੈਂ ਵੀ ਤੇ ਤੇਰੀ ਮਾਂ ਲੱਗਦੀ ਸੀ ਨਾ, ਮੈਨੂੰ ਕੀ ਲੋੜ ਸੀ ਤੈਨੂੰ ਦੱਸ ਏਦਾਂ ਕਹਿਣ ਦੀ?
ਮੈਨੂੰ ਬੜੀਆਂ ਆਸਾਂ ਸੀ ਤੇਰੇ ਤੇ, ਪਰ ਤੂੰ ਉਹ ਕਰ ਵਿਖਾਇਆ ਜਿਹੜਾ ਮੈਂ ਸੋਚਿਆ ਵੀ ਨਹੀਂ ਹੈਗਾ। ਮੈਂ ਤੇ ਬੜੀਆਂ ਆਸਾਂ ਰੱਖੀਆਂ ਸੀ ਤੇਰੇ ਤੇ, ਪੜ੍ਹ ਜਾਏਗਾ ਤੇ ਮੈਂ ਤੈਨੂੰ ਭਰਤੀ ਭੁਰਤੀ ਕਰਾਉਂਗਾ, ਕਿਤੇ ਫੌਜੀ ਬਣਾਵਾਂਗੇ।
ਮੰਮੀ, ਮੈਂ ਪਾਸ ਹੋ ਗਈ ਜੇ।
ਪਾਸ ਹੋ ਗਿਆ ਮੇਰਾ ਪੁੱਤ?
ਹਾਂਜੀ।
ਵਾਹ ਜੀ ਵਾਹ, ਆ ਮੇਰੀ ਭੈਣ, ਵਾਹ ਜੀ ਵਾਹ, ਵਾਹ
ਡੈਡੀ ਜੀ, ਮੈਂ ਪਾਸ ਹੋ ਗਈ।
ਆ ਵੇਖ ਲੈ ਪੜ੍ਹਾਈ ਦਾ ਨਤੀਜਾ।
ਜੀ। ਵੇਖਿਆ ਇਹ ਇਹ ਵੀ ਤੇਰੇ ਨਾਲ ਹੀ ਪੜ੍ਹਦੀ ਸੀ ਨਾ।
ਕੀ ਹੋਇਆ ਜੇ?
ਫੇਲ ਹੋ ਗਿਆ ਈ ਉਹ,
ਮੈਂ ਕੰਮ ਨੂੰ ਕਦੀ ਲਾਇਆ ਸੀ ਕੰਮ ਨੂੰ? ਮੈਂ ਇੰਨਾ ਹੀ ਗੱਲ ਕਹਿੰਦੀ ਸੀ ਨਾ, ਦੋਵੇਂ ਭੈਣ ਭਰਾ ਪੜੋ ਬਹਿ ਗਏ।
ਫੇਲ ਹੋ ਗਿਆ ਈ ਉਹ, ਮੇਰੀਆਂ ਆਸਾਂ ਤੇ ਪਾਣੀ ਫੇਰਤਾ ਈ ਇਹਨੇ।
ਫੇਲ ਹੋ ਗਿਆ ਈ ਉਹ।
ਪ੍ਰਭ, ਮੈਂ ਪੁੱਤ ਤੂੰ ਜਦੋਂ ਪੜ੍ਹਦਾ ਹੁੰਦਾ ਮੈਨੂੰ ਕਹਿੰਦਾ ਰਿਹਾ ਵਾਂ ਵੀ ਵੇਲਾ ਭੈਣ ਲਾਗੇ ਪੜ੍ਹਨ ਡਈ ਤੇ ਤੂੰ ਮੋਬਾਈਲ ਤੇ ਲੱਗਾ ਵਾਂ, ਤੇ ਇਹਨੇ ਕਹਿਣਾ ਨਹੀਂ ਡੈਡੀ ਮੈਂ ਪੜ੍ਹਨ ਡਿਆ। ਅੱਗੇ ਕੀ ਪੜ੍ਹਾਈ, ਅੱਜ ਮੈਨੂੰ ਪਤਾ ਲੱਗ ਗਿਆ, ਨਤੀਜਾ ਨਿਕਲ ਹੀ ਆਇਆ ਨਾ ਇਹਦਾ। ਆਹ ਕੁਝ ਪੜ੍ਹਦਾ ਸੀ ਓਏ, ਇਹੋ ਕੁਝ ਵਿਖਾਉਣਾ ਸੀ ਆ ਕੇ ਮੈਨੂੰ ਕਿ ਮੈਂ ਸਵੇਰ ਦਾ ਉਡੀਕਣ ਡਿਆ ਵੀ ਪੁੱਤ ਮੇਰੇ ਦਾ ਰਿਜ਼ਲਟ ਆਉਣ ਵਾਲਾ। ਤੈਨੂੰ ਤੇ ਕੁੜੀ ਚੰਗੀ ਐ, ਸੌ ਗੁਣਾ ਚੰਗੀ ਜਿਹੜੀ ਪੜ੍ਹ ਗਈ। ਮਾਂ ਤੇਰੀ ਮੇਰੇ ਤੇ ਇਹੋ ਟਿੱਪਣੀ ਕਰਦੀ ਰਹੀ ਆ ਵੀ ਤੁਸੀਂ ਮੁੰਡੇ ਨੂੰ ਵਿਗਾੜ ਲੈਣਾ ਜੀ, ਤੁਸੀਂ ਮੁੰਡੇ ਨੂੰ ਵਿਗਾੜ ਲੈਣਾ, ਲੇਕਿਨ ਮੈਂ ਤਾਂ ਉਹਦੀ ਗੱਲ- ਕਦੀ ਗੱਲ ਹੀ ਨਹੀਂ ਸੁਣੀ। ਲੇਕਿਨ ਅੱਜ ਮੈਨੂੰ ਪਤਾ ਲੱਗ ਗਿਆ ਤੇਰਾ ਕਿ ਤੂੰ ਬਹੁਤ ਪ- ਪੜ੍ਹਾਕੂ ਆ ਤੂੰ। ਹੁਣ ਤੈਨੂੰ ਸਿੱਧੀ ਗੱਲ ਹੀ ਮਿੱਤਰਾ, ਮੈਂ ਲੱਗਾ ਇੱਕ ਮੱਝ ਲਿਆਉਣ ਤੇ ਬਾਹਰ ਹਵੇਲੀ ਤੈਨੂੰ ਲਾ ਕੇ ਦਿੰਦਾ ਟੋਕਾ। ਅੱਗੇ ਤੇਰੇ ਕੋਈ ਕੋਰਸ ਕਾਰਸ ਨਹੀਂ ਕਰਾਉਣੇ, ਠੀਕ ਆ? ਜਿੰਨਾ ਪੜ੍ਹ ਗਿਆ ਬਹੁਤ ਸੋਹਣਾ ਵਾ। ਹੁਣ ਤੇ ਮੇਰੀ ਧੀ ਰਾਣੀ ਜਿਹੜੀ ਹੈ ਨਾ, ਇਹੋ ਪੜੂਗੀ। ਮੈਂ ਤੇ ਕਹਿੰਦਾ ਇਹਨੂੰ ਘਰ ਜੋਗੇ ਕੰਮ ਹੀ ਕਰਨੇ ਨੇ ਇਹਨੇ, ਪਰ ਨਹੀਂ, ਹੁਣ ਕੁੜੀ ਜਿਹੜੀ ਪੜੂਗੀ ਅੱਗੇ, ਤੂੰ ਪਾਏਗਾ ਮੱਝਾਂ ਨੂੰ ਪੱਠੇ, ਤੈਨੂੰ ਕੰਮ ਇਦਾਂ ਹੀ।
ਨਹੀਂ ਚੱਲ ਇੱਕ ਮੌਕਾ ਦੇ ਦਿੰਨੇ ਆ ਇਹਨੂੰ, ਪਾਵਾਂਗੇ ਹੁਣ, ਕੋਈ ਗੱਲ ਨਹੀਂ, ਹੁਣ ਤੇ ਇਹਨੂੰ ਆਊਗੀ ਨਾ ਨਸੀਹਤ, ਪੜੂਗਾ ਆਪੇ ਪੜੂਗਾ ਨਾ।
ਤੁਸੀਂ ਨਾ ਚੁੱਪ ਕਰ ਜਾਓ, ਤੁਸੀਂ ਨਾ ਤੁਸੀਂ ਚੁੱਪ ਕਰ ਜਾਓ, ਜ਼ਿਆਦੀਆਂ ਗੱਲਾਂ ਨਾ ਕਰੋ, ਵੱਡੇ ਹਮਾਇਤੀ ਲੱਗੇ ਬੰਨ ਦੇ। ਵੇਖ ਲਿਆ ਮੈਂ ਜਿੰਨਾ ਕੁ ਪੜਿਆ ਏ, ਇਹਦੇ ਪੜਨ ਦਾ ਮੈਨੂੰ ਲੱਗ ਗਿਆ ਪਤਾ। ਠੀਕ ਆ, ਚੱਲ ਜਾ, ਉੱਠ ਜਾ, ਜਾ ਕੇ ਪਾਣੀ ਪੂਣੀ ਪੀ।
ਪਖੰਡ ਫੜਿਆ ਇਹਨੇ।
ਉਦੋਂ ਤਾਂ ਤੁਹਾਨੂੰ ਵੀ ਜਿਹੜੀ ਗੱਲ ਮੈਂ ਕਹਿਣੀ, ਨਹੀਂ ਮੇਰਾ ਮੁੰਡਾ ਕੋਹ ਨਹੀਂ ਪੜ੍ਹਨ ਡਿਆ ਵਾ, ਨਹੀਂ ਮੇਰਾ ਮੁੰਡਾ ਪੜ੍ਹਨ ਡਿਆ ਵਾ। ਹੁਣ ਚੰਗੇ ਰਹਿ ਗਏ ਮੁੰਡੇ ਨੂੰ? ਮੋਬਾਈਲ ਤੁਸੀਂ ਲੈ ਕੇ ਦਿੱਤਾ ਸੀ ਤੇ ਮੁੰਡਾ ਵਿਗੜਿਆ, ਓਦਾਂ ਨਹੀਂ ਵਿਗੜਨਾ।
ਤੇ ਹੁਣ ਮੈਨੂੰ ਪਤਾ ਲੱਗ ਗਿਆ ਨਾ ਤੇ ਮੈਂ ਇਹਨੂੰ ਨਾ ਮੋਬਾਈਲ ਲੈ ਕੇ ਦਿੰਦਾ, ਨਾ ਮੈਂ ਇਹਨੂੰ ਮੋਬਾਈਲ ਲੈ ਕੇ ਦਿੰਦਾ।
ਨਾ ਮੋਬਾਈਲ ਲੈ ਕੇ ਦਿੰਦੇ ਤੇ ਨਹੀਂ ਸੀ ਉਹਨੇ ਵਿਗੜਨਾ।
ਮੈਂ ਤੇ ਮੋਬਾਈਲ ਲੈ ਤਾ ਵੀ ਮੁੰਡੇ ਅੱਜ ਕੱਲ੍ਹ ਮੋਬਾਈਲ ਤੇ ਪੜ੍ਹਦੇ ਆ, ਤੇ ਮੈਨੂੰ ਕੀ ਪਤਾ ਇਹ ਪਬਜੀਆਂ ਖੇਡਦਾ ਉੱਤੇ। ਇਹਦੀਆਂ ਪਬਜੀਆਂ ਨੇ ਗੰਦ ਪਾਇਆ ਇਹਦੀਆਂ ਨੇ। ਕੀ ਕਰਨਾ ਯਾਰ, ਸਮਝ ਨਹੀਂ ਆਉਂਦੀ ਕੁਝ ਵੀ।
ਹਰਮਨ ਦੇ ਡੈਡੀ, ਕੀ ਸੋਚਣ ਡੇ ਆ?
ਹਾਂਜੀ, ਸੋਚਣਾ ਕੀ ਆ ਆਪਣੇ ਪ੍ਰਭ ਦੀ ਮੰਮੀ, ਮੈਂ ਤੇ ਸੋਚਣ ਡਿਆ ਵਾਂ ਕਿ ਹਰਮਨ ਦਾ ਕੀ ਕਰਨਾ ਹੁਣ।
ਕਰਨਾ ਕੀ ਆ, ਉਹਨੂੰ ਹਰਮਨ ਨੂੰ ਆਵਾਜ਼ ਮਾਰੋ ਤੇ ਇੱਕ ਮੌਕਾ ਉਹਨੂੰ ਪੁੱਛ ਲਈਏ ਨਾਲੇ, ਤੇ ਇੱਕ ਮੌਕਾ ਦਿੰਨੇ ਆ ਉਹਨੂੰ ਪੜਾ ਗਾੜੀ ਪੜ੍ਹਨ ਦਾ।
ਚਲੋ ਵੇਖ ਲਓ,
ਪਹਿਲਾਂ ਉਹਨੂੰ ਪੁੱਛ ਲਈਏ ਵੀ ਤੂੰ ਪੜ੍ਹਨਾ ਵਾ ਚਾਹੁੰਦਾ ਕਿ ਕੀ ਕਰਨਾ ਚਾਹੁੰਦਾ ਵਾ। ਉਹਨੂੰ ਆਵਾਜ਼ ਮਾਰੋ।
ਤੁਸੀਂ ਪੁੱਛ ਲਓ ਫਿਰ, ਹੁਣ ਮੈਂ ਤੇ ਨੀਗਾ ਕੱਖ ਵੀ ਕਹਿਣਾ ਉਹਨੂੰ।
ਹਰਮਨ, ਇੱਥੇ ਬੈ।
ਹਾਂਜੀ ਮੰਮੀ।
ਹਾਂ ਦੱਸ, ਅੱਗੇ ਹੁਣ ਪੜ੍ਹਨਾ ਚਾਹੁੰਦਾ ਵਾ ਕਿ ਜਾਂ ਨਹੀਂ?
ਵੇਖ ਲਓ ਜਿੱਦਾਂ ਕਰਨੀ ਤੁਸੀਂ।
ਅਸੀਂ ਕਿੱਦਾਂ ਕਰਨੀ ਆ, ਅਸੀਂ ਤਾਂ ਤੈਨੂੰ ਪੜਾਉਣਾ ਚਾਹੁੰਦੇ ਆ ਵੀ ਤੂੰ ਪੜ੍ਹਨਾ ਚਾਹੁੰਦਾ ਵਾ। ਅੱਗੇ ਵਰਗੂ ਮੋਬਾਈਲ ਕਨਾ ਵੇਖੂਗਾ?
ਹਾਂਜੀ, ਪੜ੍ਹਨਾ। ਨਹੀਂ ਨਹੀਂ ਵੇਖਣਾ।
ਠੀਕ ਵਾ?
ਪਾ ਦਿਓ, ਦੇ ਦਿਓ ਇੱਕ ਵਾਰੀ ਮੌਕਾ, ਤੁਹਾਨੂੰ ਕਰਕੇ ਵਿਖਾਊਂਗਾ।
ਠੀਕ ਵਾ।
ਅੱਗੇ ਜਿੰਨਾ ਕੁ ਦੇਤਾ ਵਾ ਕਰਕੇ ਉਹਨਾਂ ਕੁ ਹੋਰ ਗਾਂਹ ਕਰ ਦੇਗਾ।
ਨਹੀਂ ਹੁਣ ਕਰੂਗਾ ਇਹਨੂੰ ਅੱਗ- ਆਹੋ, ਤੇ ਮੈਂ ਹੀ ਤੈਨੂੰ ਪਾ ਦਿੰਦੇ ਕੋਈ ਨੀ ਸਕੂਲੇ, ਤੇ ਤੂੰ ਪੁੱਤ ਬਣ ਕੇ ਨਾ ਪੜਿਆ ਕਰ ਤੇ ਮੋਬਾਈਲ ਦਾ ਖਹਿੜਾ ਛੱਡ ਦੇ, ਠੀਕ ਵਾ?
ਨਹੀਂ, ਐਤਕੀ ਦੇ ਦਿਓ ਮੈਨੂੰ। ਹਾਂਜੀ। ਠੀਕ ਜੀ।
ਹਾਂ
ਹੁਣ ਇੱਕ ਸਾਲ ਤੇ ਪਾਤਾ ਖੂਹ 'ਚ, ਹੁਣ ਅੱਗੇ ਕੁਝ ਕਰਕੇ ਵਿਖਾ ਦੇ ਮੈਨੂੰ।
ਹੂੰ। ਠੀਕ ਜੇ, ਕੋਈ ਨਹੀਂ ਡੈਡੀ।
ਨਾ ਚੱਲ ਠੀਕ ਵਾ, ਤਾਂ ਤੂੰ ਟੈਨਸ਼ਨ ਨਾ ਲਈ ਤੇ ਕੋਈ ਗੱਲ ਨਹੀਂ, ਚੰਗਾ ਨਾ।
ਹਾਂਜੀ।
ਇਹ ਤੇ ਤੇਰੀ ਮਾਂ ਨੇ ਕਹਿ ਤਾ ਹੁਣ ਇਹਨੂੰ ਇੱਕ ਦੇ ਦਈਏ ਇਹਨੂੰ ਮੌਕਾ ਇਹਨੂੰ, ਨਹੀਂ ਤੇ ਮੇਰਾ ਨਹੀਂ ਹੈਗਾ ਮਨ ਮੰਨਦਾ ਕਿ ਇਹਨੂੰ ਮੌਕਾ ਦਈਏ।